ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillon village food ਉੱਤੇ। ਅੱਜ ਮੈਂ ਤੁਹਾਡੇ ਲਈ ਬੱਚਿਆਂ ਦੀ ਫੇਵਰੇਟ ਡਿਸ਼ ਹੈ ਜਿਹੜੀ macaroni, ਬਹੁਤ ਹੀ ਈਜੀ ਸਟੈਪ ਦੇ ਨਾਲ ਲੈ ਕੇ ਤਿਆਰ ਲੈ ਕੇ ਆਈ ਹਾਂ। ਇਹ ਜਿਹੜੀ macaroni ਆ ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਂਦੀ ਆ, ਬੱਚੇ ਵੀ ਇਹਨੂੰ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਨੇ। ਅਤੇ ਮੈਂ macaroni ਦੇ ਲਈ ਡੇਢ ਕੱਪ macaroni ਦਾ ਉਬਾਲ ਲਿਆ ਸੀਗਾ ਅਤੇ ਉਹ ਮੈਂ ਤੁਹਾਨੂੰ ਪਹਿਲਾਂ ਦਿਖਾਉਣਾ ਭੁੱਲ ਗਈ ਸੀ। ਅਤੇ ਦੇਖੋ, ਜਿਹੜੀ ਆਪਣੀ macaroni ਆ ਚੰਗੀ ਤਰ੍ਹਾਂ ਉਬਲ ਕੇ ਸੋਫਟ ਹੋ ਗਈ ਆ। ਅਤੇ ਹੁਣ ਆਪਾਂ ਨੇ ਇਹਨੂੰ ਇੱਕ ਪਾਸੇ ਛਾਣਨੀ ਵਿੱਚ ਛਾਣ ਕੇ ਰੱਖ ਲੈਣਾ। ਅਤੇ ਮੈਂ ਦੋ ਚਮਚੇ ਨੇ ਜਿਹੜੇ ਉਹ ਤੇਲ ਦੇ ਲਿੱਤੇ ਨੇ। ਇਹ ਤੇਲ ਦਾ ਜਿਹੜਾ ਮੇਰਾ, ਇਹ ਮੈਂ ਪਹਿਲਾਂ ਇਹਦੇ ਵਿੱਚ ਚਟਣੀ ਤਿਆਰ ਕਰਕੇ ਹਟੀ ਸੀਗੀ, ਸੋ ਇਸ ਕਰਕੇ ਮੈਂ ਇਹ ਦੁਬਾਰਾ ਯੂਜ਼ ਕਰ ਲਿਆ ਏ। ਇਹਦੇ ਵਿੱਚ ਮੈਂ ਇੱਕ ਗੱਠੀ ਲਸਣ ਦੀ ਅਤੇ ਅੱਧਾ ਇੰਚ ਅਦਰਕ ਦਾ ਟੁਕੜਾ ਜਿਹੜਾ ਉਹ ਗ੍ਰੇਟ ਕਰਕੇ ਪਾਇਆ ਏ। ਇਹਨੂੰ ਆਪਾਂ ਨੇ ਥੋੜ੍ਹਾ ਜਿਹਾ ਹਲਕਾ ਬਰਾਊਨ ਹੋਣ ਤੱਕ ਭੁੰਨ ਲੈਣਾ ਅਤੇ ਬਾਅਦ ਵਿੱਚ ਆਪਾਂ ਇਹਦੇ ਵਿੱਚ ਪੈ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਨੇ ਜਿਹੜੇ ਉਹ ਮੋਟੇ-ਮੋਟੇ ਕੱਟ ਕੇ ਰੱਖੇ ਹੋਏ ਸੀਗੇ ਲੰਬੇ ਸਾਈਜ਼ ਦੇ ਵਿੱਚ, ਉਹ ਪਾ ਦੇਣੇ ਨੇ। ਪਿਆਜ਼ ਆ ਜਿਹੜਾ ਤੁਸੀਂ ਬਰੀਕ ਵੀ ਕੱਟ ਕਰਕੇ ਲੈ ਸਕਦੇ ਹੋ। ਅਤੇ ਹੁਣ ਆਪਾਂ ਨੇ ਪਿਆਜ਼ ਹਲਕਾ ਬਰਾਊਨ ਹੋਣ ਤੋਂ ਬਾਅਦ ਇੱਕ ਮੀਡੀਅਮ ਸਾਈਜ਼ ਦਾ ਜਿਹੜਾ ਟਮਾਟਰ ਸੀ ਉਹ ਵੀ ਥੋੜ੍ਹਾ ਜਿਹਾ ਰਫਲੀ ਜਿਹੀ ਚੌਪ ਕੀਤਾ ਹੋਇਆ ਸੀਗਾ, ਅਤੇ ਤੁਸੀਂ ਪਿਊਰੀ ਵੀ ਟਮਾਟਰ ਦੀ ਪਾ ਸਕਦੇ ਹੋ। ਅਤੇ ਨਾਲ ਹੀ ਮੈਂ ਇਹਦੇ ਵਿੱਚ ਗ੍ਰੀਨ ਚਿੱਲੀ ਸੌਸ ਦੇ ਦੋ ਚਮਚੇ ਪਾਏ ਨੇ। ਅਤੇ ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਇਹ ਜਿਹੜੀ ਰੈਸਪੀ ਆ ਇਹ ਬਹੁਤ ਹੀ ਆਸਾਨੀ ਦੇ ਨਾਲ ਬਣ ਜਾਂਦੀ ਆ, ਬੱਚੇ ਵੀ ਇਹਨੂੰ ਬਹੁਤ ਘੱਟ ਸਮੇਂ ਵਿੱਚ ਜਿਹੜੀ ਬਣਾ ਕੇ ਤਿਆਰ ਕਰ ਸਕਦੇ ਨੇ। ਬੱਚਿਆਂ ਅਤੇ ਬੜਿਆਂ ਦੀ ਇਹ ਸਭ ਦੀ ਫੇਵਰੇਟ ਹੁੰਦੀ ਆ। ਸੋ ਇਸ ਕਰਕੇ ਇਹ ਜਿਹੜੀ ਰੈਸਪੀ ਆ ਆਪਾਂ ਨੇ ਬਹੁਤ ਜ਼ਿਆਦਾ ਇਹਦੇ ਵਿੱਚ ਮਸਾਲੇ ਵਗੈਰਾ ਨਹੀਂ ਯੂਜ਼ ਕੀਤੇ ਹੈਗੇ। ਅਤੇ ਨਾਲ ਹੀ ਇਹਨੂੰ ਕਲਰ ਵਾਸਤੇ ਮੈਂ ਕਸ਼ਮੀਰੀ ਮਿਰਚ ਦਾ ਜਿਹੜਾ ਇੱਕ ਚਮਚ ਪਾਇਆ ਏ। ਅਤੇ ਮੇਰਾ ਪਹਿਲਾਂ ਮਿਕ ਮਿਕਸੀ ਦੇ ਵਿੱਚ ਮੈਂ ਕੱਪ ਦੇ ਵਿੱਚ ਚਟਣੀ ਬਣਾ ਕੇ ਹਟੀ ਸੀ, ਸੋ ਇਸ ਕਰਕੇ ਕੱਪ ਮੈਂ ਧੋ ਕੇ ਪਾਣੀ ਦਾ ਐਡ ਕਰਤਾ ਸੀ। ਅਤੇ ਨਾਲ ਹੀ ਇਹਦੇ ਵਿੱਚ ਜਿਹੜੇ ਨੇ ਫਲੇਵਰ ਚਟਣੀ ਵਾਲੇ, ਸੌਂਦੀ ਚਟਣੀ ਜਿਹੜੀ ਮੈਂ ਬਣਾ ਕੇ ਤਿਆਰ ਕੀਤੀ ਆ, ਉਹਦੇ ਇਹਦੇ ਵਿੱਚ ਐਡ ਹੋ ਜਾਣਗੇ। ਜੇਕਰ ਤੁਸੀਂ ਮੇਰੀ ਸੌਂਦੀ ਚਟਣੀ ਦੀ ਰੈਸਪੀ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਦੋ ਚਮਚ ਨੇ ਜਿਹੜੀ ਟਮਾਟੋ ਕੈਚਅਪ ਦੇ ਲਏ ਨੇ। ਅਤੇ ਆਪਾਂ ਨੇ ਹੁਣ ਗੈਸ ਦੀ ਫਲੇਮ ਆ ਜਿਹੜੀ ਉਹ ਸਲੋ ਕਰ ਦੇਣੀ ਆ। ਅਤੇ ਹੁਣ ਆਪਾਂ ਨੇ ਚੰਗੀ ਤਰ੍ਹਾਂ ਗ੍ਰੇਵੀ ਨੂੰ ਪਕਾ ਲਿਆ। ਜਿਵੇਂ ਤੁਹਾਨੂੰ ਦਿਖਦਾ ਹੈ ਕਿ ਇਹਦੇ ਵਿੱਚ ਬਬਲਸ ਨੇ ਆਉਣੇ ਸ਼ੁਰੂ ਹੋ ਗਏ ਨੇ ਅਤੇ ਤੇਲ ਵੀ ਹੈ ਜਿਹੜਾ ਰਿਲੀਜ਼ ਹੋਣਾ ਸ਼ੁਰੂ ਹੋ ਗਿਆ ਹੈ। ਅਤੇ ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਜਿਹੜਾ macaroni ਸੀਗੀ ਉਬਾਲ ਕੇ ਰੱਖੀ ਹੋਈ, ਉਹ ਐਡ ਕਰ ਦੇਣੀ ਆ ਅਤੇ ਨਾਲ ਹੀ ਆਪਾਂ ਨੇ macaroni ਨੂੰ ਜਿਹੜੇ ਆਪਣੀ ਗਰੇਵੀ ਆ ਮਸਾਲੇ ਵਾਲੀ, ਉਹਦੇ ਵਿੱਚ ਮਿਕਸ ਕਰ ਦੇਣਾ। ਸੋ ਇਸੇ ਤਰ੍ਹਾਂ ਤੁਸੀਂ macaroni ਆ ਜਿਹੜੀ ਝਟਪਟ ਬਣਾ ਕੇ ਤਿਆਰ ਕਰ ਸਕਦੇ ਹੋ। ਜੇਕਰ ਬੱਚਿਆਂ ਨੂੰ ਹਲਕੀ ਫੁਲਕੀ ਭੁੱਖ ਲੱਗੀ ਆ ਤਾਂ ਤੁਸੀਂ ਇਹ macaroni ਆ ਜਿਹੜੀ ਪੰਜਾਂ ਮਿੰਟਾਂ ਦੇ ਵਿੱਚ ਤਿਆਰ ਹੋ ਜਾਂਦੀ ਆ। ਸੋ ਇਸ ਕਰਕੇ ਮਸਾਲੇ ਨੇ ਜਿਹੜੇ ਇਹਦੇ ਮੈਂ ਬਹੁਤ ਹੀ ਜ਼ਿਆਦਾ ਬਰੀਕ ਕੱਟ ਕੇ ਸਮਾਂ ਵੇਸਟ ਨਹੀਂ ਕੀਤਾ ਹੈਗਾ, ਆਪਾਂ ਨੇ ਰਫਲੀ ਜਿਹੀ ਚੌਪ ਕਰ ਲਏ ਸੀਗੇ। macaroni ਆ ਜਿਹੜੀ ਮੇਰੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਤੁਸੀਂ ਇਸੇ ਤਰ੍ਹਾਂ ਬੱਚਿਆਂ ਨੂੰ ਬਣਾ ਕੇ ਖਵਾ ਸਕਦੇ ਹੋ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲੈਣ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦੇਣ ਤਾਂ ਕਿ ਮੇਰੀ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਕਈ ਮੇਰੇ ਵੀਵਰਸ ਇੱਦਾਂ ਦੇ ਨੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਪਰ ਮੇਰੀ ਵੀਡੀਓਜ਼ ਨੇ ਜਿਹੜੀਆਂ ਉਹ ਦੇਖਦੇ ਨੇ। ਸੋ ਉਹਨਾਂ ਲਈ ਵੀ ਰਿਕਵੈਸਟ ਆ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।